ਤੇ ਫਿਰ ਵੀ ਉਹ ਨਾਲ ਦੇ ਜਿਹੜੇ ਮਾੜੀ ਗੱਲ ਆ ਬਾਹਰ, ਮੇਰਾ ਜੀ ਨਹੀਂ ਕਰਦਾ ਸੜਕ ਤੇ ਦੁਬਾਰਾ ਭੇਜਣ ਨੂੰ, ਜੀ ਨਹੀਂ ਕਰਦਾ।
ਪੰਜ ਪੰਜ ਦਿਨ ਕੋਈ ਮੈਂ ਨਹੀਂ ਮਰਦਾ। ਹਾਂ ਭਾਈ, ਕੋਈ ਬੰਦਾ ਨਹੀਂ ਮਰਦਾ। ਪੰਜ ਦਿਨ ਖੁਸ਼ੀ ਹੋ ਜਾਂਦੀ ਹੈ ਵੀ ਬਾਈ ਬਾਈ ਨੇ ਮੌਕਾ ਦਿੱਤਾ।
ਯਾਨੀ ਕਿ ਤੁਸੀਂ ਇੱਥੋਂ ਦੁਬਾਰਾ ਲਿਜਾ ਕੇ ਰੋਲਣਾ ਵਾ ਵੀ ਇਹ ਤੁਹਾਡਾ ਅਧਿਕਾਰ ਆ ਵੀ ਤੁਸੀਂ ਸਾਨੂੰ ਦੱਸਿਆ ਸੀ,
ਹਾਂ, ਪ- ਪੰਜ ਦਿਨ ਦੇ ਦਿਓ ਬਾਈ ਛੁੱਟੀ। ਪੰਡਤ ਸਿਰ ਤੋਂ ਪਾ ਪੰਡਤ।
ਇਹ ਤੁਹਾਡਾ ਅਧਿਕਾਰ ਆ ਬਸ ਇੰਨਾ ਹੀ ਵੀ ਤੁਸੀਂ ਸਾਨੂੰ ਦੱਸਿਆ ਸੀਗਾ। ਸਾਥੀ ਸੀ ਤੇ ਇੱਕ ਗਰਗ ਬਾਈ ਜਿਹਨੇ ਭੇਜਿਆ ਸੀ, ਉਹ ਕਹਿੰਦਾ ਜੀ ਵੀ ਨਹੀਂ ਤੁਸੀਂ ਸਾਡੇ ਨਾਲ ਭੇਜੋ ਵਾਪਸ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬੜਾ ਜ਼ਰੂਰੀ ਇਹ ਵੀਡੀਓ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਬਾਪੂ ਕਾਲੂ ਰਾਮ, ਬਾਪੂ ਕਾਲੂ ਰਾਮ ਜੀ ਨੂੰ ਅਸੀਂ ਬਠਿੰਡੇ ਸ਼ਹਿਰ ਤੋਂ ਲੈ ਕੇ ਆਏ। ਬਾਪੂ ਅੱਖਾਂ ਤੋਂ ਅੰਨਾ ਸੀ, ਪੰਦਰਾਂ ਸਾਲ ਹੋ ਗਏ ਸੀ ਸੜਕ ਤੇ ਬੈਠਾ ਸੀ। ਇੱਕ ਪਾਸੇ ਹਨੂਮਾਨ ਜੀ ਦਾ ਮੰਦਿਰ ਆ, ਇੱਕ ਪਾਸੇ ਗੁਰੂ ਘਰ, ਇੱਕ ਪਾਸੇ ਦਰਗਾਹ ਬਹੁਤ ਵੱਡੀ। ਦਰਗਾਹ ਦੀ ਕੰਧ ਦੇ ਨਾਲ ਬਾਪੂ ਦਾ ਮੰਜਾ ਲੱਗਿਆ ਫੁੱਟਪਾਥ ਤੇ, ਉੱਤੇ ਛੋਟਾ ਜਿਹਾ ਸ਼ੈੱਡ ਪਾਇਆ, ਨਾ ਤਾਂ ਉਹ ਮੀਂਹ ਤੋਂ ਬਚਾ ਸਕਦਾ ਸੀ ਸ਼ੈੱਡ, ਨਾ ਧੁੱਪ ਤੋਂ। ਇੱਕ ਪਾਸੇ ਸਟੇਡੀਅਮ, ਬਠਿੰਡਾ ਸਟੇਡੀਅਮ। ਬਾਪੂ ਪੰਦਰਾਂ ਸਾਲਾਂ ਤੋਂ ਪਿਆ ਅੱਖਾਂ ਤੋਂ ਅੰਨਾ, ਕੋਈ ਰੋਟੀ ਦੇ ਜਾਂਦਾ, ਕੋਈ ਚਾਹ ਦੇ ਜਾਂਦਾ। ਬਾਪੂ ਕਾਲੂ ਰਾਮ ਕਿਸੇ ਟਾਈਮ ਫੁੱਲਾਂ ਦਾ ਕੰਮ ਕਰਦਾ ਸੀ, ਫੁੱਲ ਵੇਚਦਾ ਸੀ, ਫੁੱਲਾਂ ਦੀਆਂ ਸੇਜਾਂ ਸਜਾਉਂਦਾ ਸੀ, ਗੱਡੀਆਂ ਸਜਾਉਂਦਾ ਸੀ, ਘਰ ਸਜਾਉਂਦਾ ਸੀ ਜੈਮਾਲਾ ਦੀਆਂ। ਹੌਲੀ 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 ਅੱਖਾਂ ਦੀ ਲਾਈਟ ਚਲੇ ਗਈ, ਦਿਖਣੋਂ ਹਟ ਗਿਆ। ਭੈਣ ਭਰਾ, ਚਾਚੇ ਤਾਏ, ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਆ। ਕਾਲੂ ਰਾਮ ਜੀ ਬਾਰੇ ਸਾਨੂੰ ਪਤਾ ਲੱਗਿਆ ਸੁਪਨਿਆਂ ਦੇ ਘਰ ਤੋਂ, ਅਸੀਂ ਗਏ ਉਹਨੂੰ ਲੈਣ ਬਾਪੂ ਨੂੰ। ਸਾਨੂੰ ਗਰਗ ਸਾਹਿਬ ਨੇ, ਪ੍ਰਵੀਨ ਗਰਗ ਜੀ, ਉਹਨਾਂ ਨੇ ਕਾਲ ਕੀਤੀ, ਵੀਡੀਓ ਬਣਾ ਕੇ ਭੇਜੀ। ਕਈ ਦਿਨ ਵੀਡੀਓ ਆਉਂਦੀਆਂ ਰਹੀਆਂ। ਬਾਪੂ ਜੀ ਦੀ ਹਾਲਤ ਨੂੰ ਦੇਖਦੇ ਹਾਂ ਅਸੀਂ ਬਾਪੂ ਜੀ ਨੂੰ ਉੱਥੇ ਲੈਣ ਪਹੁੰਚੇ। ਬਾਪੂ ਜੀ ਦੀ ਹਾਲਤ ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ ਕਿੱਦਾਂ ਦੀ ਸੀ। ਅਸੀਂ ਬਾਪੂ ਜੀ ਨੂੰ ਉੱਥੋਂ ਲੈ ਕੇ ਆਏ। ਬਾਪੂ ਜੀ ਹਾਲਾਂਕਿ ਕਹਿੰਦੇ ਸੀ ਨਹੀਂ ਮੈਂ ਨਹੀਂ ਜਾਣਾ। ਚਲੋ ਅਸੀਂ ਪਿਓ ਕਹਿ ਕੇ, ਬਾਪੂ ਕਹਿ ਕੇ, ਚੱਲ ਬਾਪੂ, ਕਿਵੇਂ ਨਾ ਕਿਵੇਂ ਲੈ ਆਏ। ਬਾਈ ਤਰੀਕ ਨੂੰ ਬਾਪੂ ਸਾਡੇ ਕੋਲੇ ਆਇਆ ਵਾ ਤੇ ਅਠਾਈ ਤਰੀਕ ਨੂੰ, ਮਤਲਬ ਛੇ ਦਿਨਾਂ ਬਾਅਦ, ਬਾਪੂ ਦਾ ਵਧੀਆ ਸਾਡੇ ਕੋਲੇ ਜੀ ਵੀ ਲੱਗ ਗਿਆ ਸੀ, ਵਧੀਆ ਹੱਸਦਾ ਖੇਡਦਾ ਸੀ। ਅੱਖਾਂ ਤੋਂ ਅੰਨਾ ਸੀ, ਪਿੱਛੋਂ ਲਾਈਟ ਜਾ ਚੁੱਕੀ ਸੀ ਬਿਲਕੁਲ ਹੀ। ਤਾਂ ਜਿਹੜੇ ਵੀਰ ਉਹਨਾਂ ਨੇ ਸਾਡੇ ਨਾਲ ਭੇਜਿਆ ਸੀ ਬਾਪੂ ਜੀ ਨੂੰ, ਜਾਂ ਜਿਹੜੇ ਬਾਪੂ ਜੀ ਦੇ ਨਾਲ ਰਹਿੰਦੇ ਸੀ ਦੋ ਤਿੰਨ ਬੰਦੇ ਜਿਹੜੇ ਬਾਪੂ ਜੀ ਦੇ ਕੋਲ ਹੀ ਬਹਿੰਦੇ ਉੱਠਦੇ ਸੀ, ਬਾਪੂ ਅੱਖਾਂ ਤੋਂ ਅੰਨਾ ਹੋਣ ਕਰਕੇ, ਲੰਬੇ ਸਮੇਂ ਤੋਂ ਬੈਠਾ ਹੋਣ ਕਰਕੇ ਸ਼ਹਿਰ ਦੇ ਕੁਝ ਲੋਕ ਬਾਪੂ ਨੂੰ ਦਾਨ ਕਰ ਜਾਂਦੇ ਸੀ। ਕੋਈ ਕੱਪੜੇ ਦੇ ਗਿਆ, ਕੋਈ ਰੋਟੀ ਦੇ ਗਿਆ, ਕੋਈ ਪੈਸੇ ਵੀ ਦੇ ਜਾਂਦਾ ਸੀ। ਆਪਾਂ ਆਮ ਵੀ ਕਹਿ ਦਿੰਦੇ ਨੇ, ਪੰਡਤ ਜੀ ਕਹਿ ਦਿੰਦੇ ਨੇ ਵੀ ਕਿਸੇ ਅੰਨੇ ਨੂੰ ਦਾਨ ਕਰੋ, ਤਾਂ ਉੱਥੇ ਅੰਨਾ ਬਾਪੂ ਇੱਕ ਅਵੇਲੇਬਲ ਸੀ ਤੇ ਲੋਕ ਦਾਨ ਕਰਦੇ ਰਹਿੰਦੇ ਸੀ। ਤੇ ਜਿਹਦੇ ਨਾਲ ਬਾਪੂ ਜਿੱਥੇ ਆਪਦੀ ਰੋਟੀ ਪਾਣੀ ਛਕਦਾ ਸੀ, ਉੱਥੇ ਦੋ ਤਿੰਨ ਨਾਲ ਦੇ ਹੋਰ ਸਾਥੀਆਂ ਨੂੰ ਵੀ ਛਕਾਉਂਦਾ ਸੀ। ਬਾਪੂ ਜੀ ਨੂੰ ਥੋੜ੍ਹੀ ਆਦਤ ਸੀ, ਜਿਵੇਂ ਤਮਾਕੂ ਲਾਉਂਦਾ ਸੀ ਤੇ ਜਦੋਂ ਕਿਤੇ ਕੋਈ ਪੰਜ ਸੌ ਚਾਰ ਸੌ ਦੇ ਗਿਆ ਤੇ ਨਾਲ ਦੇ ਪੈਗ ਲਾਉਂਦੇ ਸੀ, ਸ਼ਰਾਬ ਪੀਂਦੇ ਸੀ, ਬਾਪੂ ਵੀ ਨਾਲ ਲਾ ਲੈਂਦਾ ਸੀ ਪੈਗ ਪੁੱਗ। ਹੁਣ ਸਰੀਰ ਬੁੜਾ ਹੁੰਦਾ ਜਾਂਦਾ ਸੀ, ਤੁਰਨਾ ਵੀ ਨਹੀਂ ਤੇ ਦਿਖਣਾ ਤਾਂ ਕੀ ਸੀ, ਤੁਰਨੋਂ ਵੀ ਰਹਿੰਦਾ ਜਾਂਦਾ ਸੀ। ਚਲੋ ਬਾਪੂ ਜੀ ਦਾ ਇੱਥੇ ਮਨ ਲੱਗ ਚੱਲਿਆ ਸੀ। ਜਿਹੜੇ ਵੀਰ ਨੇ ਵੀਡੀਓ ਬਣਾ ਕੇ ਭੇਜੀ ਸੀ, ਸਾਨੂੰ ਦੱਸਿਆ ਸੀ, ਤੇ ਉਹ ਵੀਰ ਦਾ ਫੋਨ ਆਇਆ, ਬਾਰ-ਬਾਰ ਆ ਰਿਹਾ ਸੀਗਾ ਵੀ ਮੇਰੀ ਗੱਲ ਕਰਾਓ, ਬਾਪੂ ਜੀ ਨਾਲ ਗੱਲ ਕਰਾਓ। ਉਹਨੇ ਬਾਪੂ ਜੀ ਨਾਲ ਗੱਲ ਕੀਤੀ ਤੇ ਬਾਪੂ ਜੀ ਕਹਿਣ ਲੱਗ ਗਏ ਵੀ ਮੇਰਾ ਜੀਅ ਨਹੀਂ ਲੱਗਦਾ, ਮੈਨੂੰ ਲੈ ਜਾਓ। ਚਲੋ ਬਜ਼ੁਰਗ ਆ, ਕੋਈ ਵੀ ਆ, ਆਪਾਂ ਕਿਸੇ ਨੂੰ ਵੀ ਲੈ ਆਈਏ ਕਿਸੇ ਥਾਂ ਤੋਂ, ਚੰਗੇ ਭਲੇ ਨੂੰ ਲੈ ਆਈਏ ਜੀ। ਇੱਕ ਵਾਰੀ ਤਾਂ ਚਾਹੇ ਉਹ ਸੜਕ ਤੇ ਹੀ ਬੈਠਾ ਸੀ, ਜਦੋਂ ਕਿਸੇ ਦਾ ਅੱਡਾ ਪੱਟਿਆ ਜਾਂਦਾ, ਜਦੋਂ ਬੂਟਾ ਪੱਟ ਕੇ ਲਾਉਂਦੇ ਆ ਨਾ ਛੋਟਾ ਜਿਹਾ ਪੌਦਾ, ਉਹ ਵੀ ਮੁਰਝਾ ਜਾਂਦਾ। ਪਰ ਉਹ ਵੀਰ ਸਾਡੇ ਕੋਲੇ ਦੋ ਤਿੰਨ ਦਿਨਾਂ ਬਾਅਦ ਇੱਥੇ ਪਹੁੰਚਦਾ, ਨਾਲ ਇੱਕ ਉਹ ਪੰਡਤ ਜੀ ਸੀਗੇ ਜਿਹੜੇ ਬਾਪੂ ਦੇ ਨਾਲ ਹੀ ਰਹਿੰਦੇ ਸੀ, ਜਿਨ੍ਹਾਂ ਦਾ ਵਧੀਆ ਆਪਦਾ ਬਾਪੂ ਦੇ ਨਾਲ, ਚਲੋ ਬਾਪੂ ਉਹਨਾਂ ਦੀ ਵੀ ਮਦਦ ਕਰਦਾ ਸੀ, ਅਸੀਂ ਐ ਨਹੀਂ ਕਹਿੰਦੇ ਮਾੜਾ ਵੀ, ਚਲੋ ਉਹਨਾਂ ਦਾ ਤਿੰਨ ਚਾਰ ਜਣਿਆਂ ਦਾ ਜੁੱਟ ਸੀਗਾ, ਉੱਥੇ ਚੱਲੀ ਜਾਂਦਾ ਸੀ ਵਧੀਆ। ਉਹ ਵੀ ਬਾਪੂ ਸੜਕ ਤੇ ਹੀ ਰਹਿੰਦਾ, ਜਾਂ ਕਹਿੰਦੇ ਕਿਤੇ ਕਮਰਾ ਵੀ ਲਿਆ ਹੋਇਆ ਉਹਨੇ, ਉੱਥੇ ਵੀ ਚਲੇ ਜਾਂਦਾ, ਰਿਕਸ਼ਾ ਚਲਾਉਂਦਾ। ਤੇ ਇੱਕ ਸੋਨੂ ਸੀ ਜਿਹੜਾ ਬਾਪੂ ਦੇ ਨਾਲ ਹੀ ਪੈਂਦਾ ਸੀ ਉਸੇ ਮੰਜੇ ਤੇ ਹੀ, ਉੱਥੇ ਹੀ ਰੋਟੀ ਪਾਣੀ ਖਾਂਦਾ ਸੀ, ਇਕੱਠੇ ਹੀ ਖਾਂਦੇ ਪੀਂਦੇ ਸੀ। ਤੇ ਪੰਡਤ ਜੀ ਤੇ ਗਰਗ ਸਾਹਿਬ ਸਾਡੇ ਕੋਲ ਆਏ, ਤੇ ਜਦੋਂ ਆਏ ਇੱਥੇ ਬਾਪੂ ਜੀ ਨਾਲ ਗੱਲ ਕੀਤੀ, ਬਾਪੂ ਜੀ ਕਹਿਣ ਲੱਗ ਗਿਆ ਵੀ ਮੈਨੂੰ ਲੈ ਚੱਲੋ, ਮੈਂ ਜਾਣਾ। ਚਲੋ ਅਸੀਂ ਗੱਲਾਂ ਹੀ ਕਰਦੇ ਸੀ ਬੈਠੇ, ਉਹ ਵੀ ਤਿਆਰ ਹੋ ਗਏ ਲੈ ਕੇ ਜਾਣ ਨੂੰ, ਕਹਿੰਦੇ ਅਸੀਂ ਲੈ ਕੇ ਜਾਣਾ। ਮੈਂ ਕਿਹਾ ਯਾਰ ਵੀ ਐਂ ਹੁਣ ਤੁਸੀਂ ਕਰੋਗੇ ਕੀ, ਜਾਂ ਤਾਂ ਵੀ ਕਿਸੇ ਕਮਰੇ 'ਚ ਰੱਖਿਓ, ਵੀ ਜਾਂ ਤਾਂ ਇਹਦੀ ਸੰਭਾਲ ਕਰਿਓ, ਹੁਣ ਦੁਬਾਰਾ ਸੜਕ ਤੇ ਇੱਥੋਂ ਲਿਜਾ ਕੇ ਛੱਡੋਗੇ, ਵਧੀਆ ਕਮਰੇ 'ਚ ਉੱਪਰ ਪਿਆ ਹਾਲ ਦੇ ਵਿੱਚ, ਹਸਪੀਟਲ ਦੇ ਉੱਪਰਲੀ ਵਾਰਡ 'ਚ, ਮੰਨ ਲਓ ਪੂਰੀ ਬਾਪੂ ਦੀ ਦੇਖ ਰੇਖ, ਹਰ ਰੋਜ਼ ਸਵੇਰੇ ਸ਼ਾਮ ਇਸ਼ਨਾਨ ਸਵੇਰ ਦੇ ਟਾਈਮ ਹੁੰਦਾ, ਪ੍ਰਸ਼ਾਦਾ ਪਾਣੀ ਮਿਲਦਾ। ਚਲੋ ਕਹਿੰਦੇ ਜੀ ਇਹ ਤਾਂ ਹੁਣ ਬਾਪੂ ਕਹੀ ਜਾਂਦਾ, ਮੰਨਦਾ ਨਹੀਂ, ਆਖੇ ਨਹੀਂ ਲੱਗਦਾ, ਇਹ ਤਾਂ ਹੁਣ ਕੀ ਕਹੀਏ ਅਸੀਂ ਇਹਨੂੰ। ਚਲੋ ਅਸੀਂ ਬਾਪੂ ਜੀ ਨਾਲ ਗੱਲ ਕੀਤੀ, ਮੈਂ ਕਿਹਾ ਬਾਪੂ ਜੀ ਵੀ ਉਹ ਤਾਂ ਚਲੇ ਗਏ ਹੁਣ, ਵੀ ਤੁਸੀਂ ਸਾਡੇ ਕੋਲ ਰਹਿ ਪਓਗੇ? ਕਹਿੰਦਾ ਹਾਂ ਕੋਈ ਗੱਲ ਨਹੀਂ, ਰਹਿ ਪਾਂਗੇ। ਬਾਪੂ ਤਾਂ ਵਿਚਾਰਾ ਐਂ ਵੀ ਜਿਵੇਂ ਕਹਿ ਦੋ ਉਵੇਂ ਮੰਨ ਲੈਂਦਾ। ਨਹੀਂ ਹੁਣ ਤੂੰ ਇੱਥੇ ਤੇਰਾ ਜੀ ਲੱਗ ਜੂਗਾ, ਇੱਥੇ ਜੀ ਲੱਗ ਜੂ?
ਹੈਂ? ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਮਨ ਲੱਗ ਗਿਆ?
ਲੈ ਬਾਊ ਜੀ, ਤੁਸੀਂ ਕਹੋਗੇ ਉਵੇਂ ਕਰਨਾ ਪੈਂਦਾ ਸਾਨੂੰ, ਤੁਹਾਡੇ ਅਫਸਰ ਬੰਦੇ ਦੀ ਮੰਨਣੀ ਪੈਂਦੀ ਹੈ।
ਠੀਕ ਆ। ਨਹੀਂ ਅਫਸਰ ਬੰਦੇ ਦੀ ਨਹੀਂ, ਮਨ ਵੀ ਮਨ ਵੀ ਮੰਨਣਾ ਚਾਹੀਦਾ ਤੇਰਾ।
ਕੋਈ ਨਹੀਂ ਬਾਊ ਜੀ।
ਹੂੰ ਠੀਕ ਆ, ਚੱਲੀਏ ਮੰਜੇ ਤੇ।
ਹਾਂ ਮੰਜੇ ਤੇ।
ਤੇ ਕਿੱਥੇ ਉਹਦਾ ਉੱਥੇ ਮਨ ਲੱਗਿਆ ਸੀ। ਹੁਣ ਤਮਾਕੂ ਤਮੂਕੂ ਨਹੀਂ ਸੀ ਇੱਥੇ ਮਿਲਦਾ ਇੱਕ ਤਾਂ ਬਾਪੂ ਨੂੰ, ਤੇ ਇੱਕ ਉੱਥੇ ਪੈਗ ਪੁੱਗ ਵੀ ਲਵਾ ਦਿੰਦੇ ਸੀ ਨਾਲ ਦੇ ਕਦੇ। ਪਰ ਪ੍ਰੋਬਲਮ ਤਾਂ ਉਦੋਂ ਆਉਣੀ ਹੈ ਜਦੋਂ ਕਿਤੇ ਬਾਪੂ ਜਮਾਂ ਹੀ ਜ਼ਿਆਦਾ ਢਿੱਲਾ ਮੱਠਾ ਹੋ ਜਾਂਦਾ, ਫਿਰ ਪ੍ਰੋਬਲਮ ਆਉਣੀ ਹੈ, ਉੱਥੇ ਕਿਸੇ ਤੋਂ ਪ੍ਰਬੰਧ ਨਹੀਂ ਹੋਣਾ ਬਾਪੂ ਦੀ ਕੇਅਰ ਦਾ। ਚਲੋ ਬਾਪੂ ਐਗਰੀ ਹੋ ਗਿਆ, ਕਹਿੰਦਾ ਚਲ ਮੈਨੂੰ ਪਾ ਦਿਓ ਫਿਰ ਮੈਂ ਨਹੀਂ ਜਾਂਦਾ।
ਤੇ ਫਿਰ ਵੀ ਉਹ ਨਾਲ ਦੇ ਜਿਹੜੇ ਮਾੜੀ ਗੱਲ ਆ ਬਾਹਰ, ਮੇਰਾ ਜੀ ਨਹੀਂ ਕਰਦਾ ਸੜਕ ਤੇ ਦੁਬਾਰਾ ਭੇਜਣ ਨੂੰ, ਜੀ ਨਹੀਂ ਕਰਦਾ।
ਪੰਜ ਪੰਜ ਦਿਨ ਕੋਈ ਮੈਂ ਨਹੀਂ ਮਰਦਾ। ਹਾਂ ਭਾਈ, ਕੋਈ ਬੰਦਾ ਨਹੀਂ ਮਰਦਾ, ਪੰਜ ਦਿਨ ਖੁਸ਼ੀ ਹੋ ਜਾਂਦੀ ਹੈ ਮੇਰੀ ਬਾਈ ਬਾਈ ਨੇ ਮੌਕਾ ਦਿੱਤਾ।
ਯਾਨੀ ਕਿ ਤੁਸੀਂ ਇੱਥੋਂ ਦੁਬਾਰਾ ਲਿਜਾ ਕੇ ਰੋਲਣਾ ਵਾ ਵੀ ਇਹ ਤੁਹਾਡਾ ਅਧਿਕਾਰ ਆ ਵੀ ਤੁਸੀਂ ਸਾਨੂੰ ਦੱਸਿਆ ਸੀ,
ਹਾਂ, ਪ- ਪੰਜ ਦਿਨ ਦੇ ਦਿਓ ਬਾਈ ਛੁੱਟੀ। ਪੰਡਤ ਸਿਰ ਤੋਂ ਪਾ ਪੰਡਤ।
ਇਹ ਤੁਹਾਡਾ ਅਧਿਕਾਰ ਆ ਬਸ ਇੰਨਾ ਹੀ ਵੀ ਤੁਸੀਂ ਸਾਨੂੰ ਦੱਸਿਆ ਸੀਗਾ। ਸਾਥੀ ਸੀ ਤੇ ਇੱਕ ਗਰਗ ਬਾਈ ਜਿਹਨੇ ਭੇਜਿਆ ਸੀ, ਉਹ ਕਹਿੰਦਾ ਜੀ ਵੀ ਨਹੀਂ ਤੁਸੀਂ ਸਾਡੇ ਨਾਲ ਭੇਜੋ, ਵਾਪਸ ਭੇਜ ਦਿਓ। ਮੈਂ ਬਾਈ ਨੂੰ ਸਮਝਾਇਆ ਵੀ ਮੈਂ ਕਿਹਾ ਬਾਈ ਵੀ ਚੱਲ ਤੂੰ ਭੇਜਿਆ ਸੀ, ਸਾਨੂੰ ਦੱਸਿਆ ਸੀ ਬਾਪੂ ਬਾਰੇ, ਠੀਕ ਆ ਵੀ ਤੇਰਾ ਹੱਕ ਆ, ਚਲੋ ਕੋਈ ਨਾ, ਪਰ ਤੂੰ ਵੀ ਸੋਚ ਇਹ ਗੱਲ ਵੀ ਬਾਪੂ ਵਿਚਾਰਾ ਸੜਕ ਤੇ ਜਾ ਕੇ ਹੁਣ ਕਿਵੇਂ ਰਹੂਗਾ ਦੁਬਾਰਾ। ਤੇ ਫਿਰ ਕਹਿੰਦੇ ਚਲੋ ਨਹੀਂ, ਅਸੀਂ ਉੱਥੇ ਕਮਰਾ ਮੈਂ ਕਿਰਾਇਆ ਦੇ ਦੂੰਗਾ ਕਮਰੇ ਦਾ, ਵੀ ਬਾਪੂ ਜੀ ਨੂੰ ਅਸੀਂ ਕਮਰੇ 'ਚ ਰੱਖ ਲਾਂਗੇ ਉੱਥੇ। ਤੇ ਚਲੋ ਅਸੀਂ ਵੀ ਫਿਰ ਸੋਚਿਆ ਵੀ ਠੀਕ ਆ, ਜੇ ਤੁਸੀਂ ਕਮਰੇ 'ਚ ਰੱਖੋਗੇ ਸੇਵਾ ਹੀ ਕਰਨੀ ਆ, ਚਲੋ ਤੁਸੀਂ ਕਰ ਲਓ। ਤੇ ਫਿਰ ਬਾਪੂ ਕਾਲੂ ਰਾਮ ਜੀ ਗਰਗ ਨਾਲ, ਵੀਰ ਨਾਲ ਤੇ ਪੰਡਤ ਜੀ ਦੇ ਨਾਲ ਸਾਡੇ ਕੋਲੋਂ ਇੱਥੋਂ ਸੁਪਨਿਆਂ ਦੇ ਘਰ ਤੋਂ ਵਾਪਸ ਅਠਾਈ ਤਰੀਕ ਨੂੰ ਵਾਪਸ ਬਠਿੰਡੇ ਨੂੰ ਚਲੇ ਗਏ। ਬਾਈ ਤਰੀਕ ਨੂੰ ਬਾਪੂ ਨੂੰ ਲੈ ਕੇ ਆਏ ਸੀ ਤੇ ਅਠਾਈ ਤਰੀਕ ਨੂੰ ਬਾਪੂ ਕਾਲੂ ਰਾਮ ਸੁਪਨਿਆਂ ਦੇ ਘਰ ਤੋਂ ਵਾਪਸ ਬਠਿੰਡੇ ਚਲਾ ਗਿਆ। ਇਹ ਜਾਣਕਾਰੀ ਤਾਂ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ, ਕਈ ਵਾਰੀ ਕੋਈ ਭੈਣ ਭਰਾ ਕੱਲ੍ਹ ਨੂੰ ਫੇਰ ਦੇਖੇ ਵੀ ਬਾਪੂ ਜੀ ਉੱਥੇ ਬੈਠੇ ਨੇ ਜਾਂ ਕਿੱਦਾਂ, ਵੀ ਫਿਰ ਕਈ ਬੰਦੇ ਭੈਣ ਭਰਾ ਇਤਰਾਜ਼ ਕਰਦੇ ਆ ਵੀ ਇਹ ਦੁਬਾਰਾ ਫਿਰ ਕਿਵੇਂ ਆ ਗਿਆ ਇੱਥੇ ਬਾਪੂ ਅੱਖਾਂ ਤੋਂ। ਵੀ ਕੋਈ ਗੱਲ ਨਹੀਂ, ਬਾਪੂ ਜੀ ਦਾ ਮਨ ਤਾਂ ਲੱਗਿਆ ਹੀ ਹੋਇਆ। ਹੁਣ ਪਿਛਲੇ ਪੰਜ ਛੇ ਦਿਨਾਂ ਤੋਂ ਕੋਈ ਬਾਪੂ ਨੇ ਸਾਨੂੰ ਤੰਗ ਨਹੀਂ ਕੀਤਾ, ਇੱਕ ਵਾਰੀ ਵੀ ਨਹੀਂ ਕਿਹਾ ਮੈਂ ਜਾਣਾ, ਮੈਨੂੰ ਛੱਡ ਕੇ ਆਓ ਜਾਂ ਮੈਂ ਰੋਟੀ ਨਹੀਂ ਖਾਣੀ। ਵੀ ਚਲੋ ਤੁਹਾਡੇ ਮਨ ਆਉਣ ਨਾਲ ਉਹਦਾ ਮਨ ਤਾਂ ਹੋ ਹੀ ਗਿਆ ਇੱਕ ਵਾਰ ਵੀ ਮੈਨੂੰ ਲੈ ਜਾਣਗੇ ਵਾਪਸ, ਵੀ ਚਲ ਮੇਰੀ ਭਾਲ ਵੀ ਆ ਉਹਨੂੰ ਥੋੜ੍ਹੀ ਬਹੁਤੀ। ਚਲੋ ਸੱਚੇ ਪਾਤਸ਼ਾਹ ਨੂੰ ਸ਼ਾਇਦ ਇਹੀ ਮਨਜ਼ੂਰ ਸੀਗਾ ਕਿ ਬਾਪੂ ਕਾਲੂ ਰਾਮ ਜਿੱਥੇ ਵੀ ਰਵੇ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ। ਤੁਸੀਂ ਵੀ ਕਰਿਓ ਅਰਦਾਸ। ਕਈ ਵਾਰੀ ਬਿਨ ਭਾਗਾਂ ਤੋਂ ਸੇਵਾ ਨਹੀਂ ਮਿਲਦੀ, ਜਿਹੜੀ ਸੇਵਾ ਭਾਗਾਂ 'ਚ ਆ ਅਸੀਂ ਵੀ ਉਹੀ ਕਰ ਸਕਦੇ ਹਾਂ। ਤੇ ਕਾਲੂ ਰਾਮ ਵਰਗੇ ਹੋਰ ਬਹੁਤ ਸਾਰੇ ਬਾਪੂ ਬਜ਼ੁਰਗ ਨੇ ਜਿਹੜੇ ਵਿਚਾਰੇ ਇੱਦਾਂ ਦੀ ਜ਼ਿੰਦਗੀ ਬਤੀਤ ਕਰਦੇ ਨੇ, ਜਿਨ੍ਹਾਂ ਨੂੰ ਆਪਾਂ ਨਰਕ ਵਰਗੇ ਹਾਲਾਤ ਕਹਿੰਦੇ ਆ, ਉਹਨਾਂ ਦੀ ਉੱਥੇ ਹੀ ਮਦਦ ਕਰਿਆ ਕਰੋ ਭੈਣੋ ਤੇ ਭਰਾਵੋ। ਜਿਵੇਂ ਕਿ ਅੱਜ ਬਾਪੂ ਕਾਲੂ ਰਾਮ ਨੂੰ ਇੱਥੇ ਲੈ ਕੇ ਆਉਣ ਤੋਂ ਬਾਅਦ ਪ੍ਰਦੀਪ ਗਰਗ ਵੀਰ ਉਹਨਾਂ ਦੀ ਮਨ ਨੂੰ ਲੱਗਿਆ ਵੀ ਅਸੀਂ ਬਾਪੂ ਨੂੰ ਆਪਦੇ ਇੱਥੇ ਰੱਖ ਕੇ ਸਾਂਭ ਸਕਦੇ ਹਾਂ, ਤਾਂ ਹੁਣ ਉਹਨਾਂ ਨੇ ਉੱਥੇ ਬਾਪੂ ਨੂੰ ਕਮਰਾ ਲੈ ਕੇ ਸੰਭਾਲਣ ਦੀ ਕੋਸ਼ਿਸ਼ ਕੀਤੀ ਆ। ਉਹ ਪੂਰੀ ਹੋਵੇ, ਸਫਲ ਹੋਵੇ। ਤੁਸੀਂ ਵੀ ਆਪਣੇ ਆਸ-ਪਾਸ ਲੋਕਾਂ ਦੀ ਇੱਦਾਂ ਮਦਦ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।